ਏ ਨਹੀਂ ਪਤਾ ਮੈਨੂੰ ਕਿਉਂ ਤਮਕੇ ਦਿੱਤੇ ਜਾ ਰਹੀਆਂ ਐ ਦੁਬਾਰਾ ਦੁਬਾਰਾ ਕਿਉਂ ਮੈਨਾਂ ਅਦਾ ਕੀਤਾ ਜਾ ਰਿਹਾ ਹੈ ਮੈਂ ਆਹੀ ਕਹਿਣਾ ਚਾਹਾਂਗੀ ਕਿ ਮੈਂ ਜੋ ਇਹਨਾਂ ਨੇ ਮੈਨੂੰ ਮਨਾ ਕੀਤਾ ਹੈਗਾ ਆਪਾਂ ਉਹ ਵੀਡੀਓ ਪੋਸਟ ਨਹੀਂ ਕਰਦੇ ਪਏ ਆਪਾਂ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਹੋਇਆ ਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ ਤੇ ਮੇਰੀ ਆਈਡੀ ਦੇ ਦੇਖ ਕੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹੋ ਜੀ ਵੀਡੀਓ ਨਹੀਂ ਹੈਗੀ ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਹੈ ਕਿ ਵਿਅਦ ਵਾਲੀ ਵੀਡੀਓ ਵਿਅਦ ਵਾਲੀ ਵੀਡੀਓ ਆਪਾਂ ਆਪਾਂ ਬੰਦ ਕਰ ਦਿੱਤੀ ਹੋਈ ਹੈ ਉਦੋਂ ਹੀ ਡਿਲੀਟ ਕਰ ਦਿੱਤੀ ਹੈਂ ਜਿੱਦਣ ਇਹਨਾਂ ਨੇ ਪੁਲਿਸ ਕੰਪਲੇਟ ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਸੀ ਉੱਥੇ ਹੀ ਆਪਾਂ ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀ ਅਸੀਂ ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀਗਾ ਮੈਂ ਨਹੀਂ ਕੀਤੀ ਸੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁਹਾਨੂੰ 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 ਆਪਾਂ ਐਦਾਂ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਤੁਹਾਨੂੰ ਇੱਥੇ ਆਪਾਂ ਐਦਾਂ ਕਰ ਦਾਂਗੇ ਤੁਹਾਡਾ ਐਦਾਂ ਕਰ ਦਾਂਗੇ ਇਹ ਨਾ ਸਮਝਣਾ ਇੱਕ ਜਗ੍ਹਾ ਤੇ ਪਾਰਕਿੰਗ ਹੈ ਕਿੰਨੀ ਜਗ੍ਹਾ ਤੇ ਪਾਰਕਿੰਗ ਹੈਗੀ ਹੈ ਕੀ ਸਮੇਂ ਤੁਹਾਡੇ ਵੱਲੋਂ ਵੀਡੀਓ ਰਿਪੋਰਟ ਵੀ ਕੀਤੀ ਗਈ ਹੂੰ ਤੁਹਾਡੇ ਵੱਲੋਂ ਉਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ ਕਿ ਟਾਰਗੇਟ ਕੀਤਾ ਜਾਂਦਾ ਹੈ ਮੈਂ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਮੈਨੂੰ ਕਿਉਂ ਕਹਿ ਰਹੇ ਸਾਰੇ ਜਨਨ ਕਿ ਦੂਜਾ ਨੰਬਰ ਤੁਹਾਡਾ ਦੂਜਾ ਨੰਬਰ ਤੁਹਾਡਾ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਜੇ ਮੈਂ ਨਹੀਂ ਉਹੋ ਜਿਹੀ ਵੀਡੀਓ ਪਾਈ ਲੋਕੀ ਚੋਕ ਚੋਕ ਕੇ ਆਪਣੇ ਪੇਜਰ ਤੋਂ ਉਹੀ ਵੀਡੀਓ ਪਾਈ ਜਾ ਰਿਹਾ ਮੈਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਅਕਾਊਂਟ ਤੇ ਉਹ ਚੀਜ਼ ਨਹੀਂ ਹੈਗੀ ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾਈ ਮੈਂ ਬੰਦ ਕਰ ਦਿੱਤੀ ਹਈਆਂ ਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨ ਤੁਹਾਡੇ ਵੱਲੋਂ ਕਿਹਾ ਕਿ ਮੇਰਾ ਪਰਿਵਾਰ ਮੇਰੇ ਨਾਲ ਅੱਗੇ ਤੁਹਾਨੂੰ ਕਿਸ ਤਰ੍ਹਾਂ ਦਾ ਵੀ ਤੁਸੀਂ ਕਿਹਾ ਗਿਆ ਪਰ ਮੇਰੇ ਮੇਰਾ ਪਰਿਵਾਰ ਤਾਂ ਮੇਰੇ ਨਾਲ ਹੈਗਾ ਹੈਗਾ ਪਰ ਕਿੱਥੇ ਜਿੱਥੇ ਆ ਬੰਦੇ ਮਾਰ ਹੀ ਦਿੰਦੇ ਆ ਹਰ ਕਿਨੂੰ ਤੇ ਉਹ ਮੇਰਾ ਪਰਿਵਾਰ ਕਰੇਗਾ ਕਿ ਹਾਂ ਜੇ ਮੇਰੇ ਪਰਿਵਾਰ ਨੂੰ ਹੀ ਕੁਝ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗੀ ਸਾਹਿਬ ਜੀ ਕੋਲੋਂ ਇੱਕ ਕੋਈ ਜਹਾ ਗਿਆ ਕਿ ਪਾਰਕਿੰਗ ਇੱਕ ਨੇ ਕਿ ਪਾਰਕਿੰਗ ਕਈ ਹੈ ਗਿਆ ਉਹਨਾਂ ਨੇ ਆ ਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈ ਗਿਆ ਪਾਰਕਿੰਗ ਮਤੂ ਹੈ ਗਿਆ ਨੇ ਕਿ ਜਿੱਥੇ ਤੁਹਾਨੂੰ ਆਪਾਂ ਨਾਪ ਸਕਦੇ ਆ ਤੁਸੀਂ ਸਮਝ ਸਕਦੇ ਹੋ ਉਹਨਾਂ ਦੀ ਵੀਡੀਓ ਦੇਖ ਸਕਦੇ ਨੇ ਉਹਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਆ ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਭ ਕੇ ਮਾਰ ਸਕਦੇ ਆ ਕਾਲ ਵਗੈਰਾ ਹੀ ਤੁਹਾਨੂੰ ਮੈਨੂੰ ਕਾਲਸ ਪਹਿਲਾਂ ਆਈਆਂ ਆਂਦੀਆਂ ਹੀ ਬੜੀਆਂ ਆਂਦੀਆਂ ਸੀ ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ ਪਹਿਲਾ ਦੂਜਾ ਉਹਨਾਂ ਦਾ ਕਮਲਪ੍ਰੀਤ ਜਿਹਦਾ ਨਾਮ ਲਿੱਤਾ ਤੇ ਬਾਅਦ ਚ ਉਹਨਾਂ ਨੇ ਮੇਰਾ ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮਤਲਬ ਕਿ ਇਸ ਵਾਰੀ ਤਾਂ ਲਾਛ ਲੱਭਗੀ ਨਾ ਹੋਦੀ ਕਮਲਪ੍ਰੀਤ ਤੇ ਤੁਹਾਡੀ ਲੱਭਣੀ ਵੀ ਨਹੀਂ ਜਦੋਂ ਤੁਹਾਨੂੰ ਬੁਲਾਇਆ ਸੀ ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡ ਵਾਸਤੇ ਉਸ ਤੋਂ ਬਾਅਦ ਮਾਫੀ ਮੰਗੀ ਇਹਨਾਂ ਨੇ ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ ਜਿਸ ਕਰਕੇ ਆਪਾਂ ਉਦੋਂ ਫੁੱਲ ਸਕੂਲ ਵੀ ਗਏ ਸੀਗੇ ਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਸੀ ਕਿ ਪੁਲਿਸ ਜੀ ਉੱਠ ਕੇ ਚਲੇ ਜਾਂਦੇ ਸੀਗੇ ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ ਪੁਲਿਸ ਕੋਲ ਜਾਣ ਹੀ ਨਹੀਂ ਦਿੱ ਦਿੱਤੀ ਆਪਾਂ ਵੱਡੇ ਵੱਡੇ ਆਪਾ ਆਪ ਕੇ ਚੜੀ ਗਏ ਸੀਗੇ ਹਰ ਜਗ੍ਹਾ ਗਏ ਹੀਗੇ ਅੰਦਰ ਕੋਈ ਜਾਣੇ ਨਹੀਂ ਦਿੰਦਾ ਹੀ ਸਾਨੂੰ ਕਿ ਸਮਝ ਕੇ ਕਿ ਤੂੰ ਕੋ ਉਹਨਾਂ ਦਾ ਨਾਮ ਸੁਣ ਕੇ ਕਹਿੰਦੇ ਕਿ ਚਲੋ ਠੀਕ ਆ ਕੋਈ ਨਹੀਂ ਐਵੇਂ ਹੀ ਸਮਝ ਲੈਂਦੇ ਜੇ ਕੱਲ ਨੂੰ ਜਿੱਦਾਂ ਉਹਨੂੰ ਕੁਝ ਹੋਇਆ ਤੇ ਅੱਜ ਮੈਨੂੰ ਸਾਨੂੰ ਕੁਝ ਹੋ ਜਾਂਦਾ ਫੇਰ ਕੀ ਗੱਲ ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਸਾਰੇ ਫੈਮਿਲੀ ਕਵਰਾਈ ਹੋਈ ਹੈ ਕਿ ਆ ਚੀਜ਼ ਤੂੰ ਇਹ ਬੇਟਾ ਤੂੰ ਬਾਹਰ ਹੀ ਨਾ ਜਾਓ ਤੂੰ ਇਹ ਤੋਂ ਚਲੇ ਹੀ ਜਾਓ ਉਹਨਾਂ ਨੂੰ ਇਹ ਇਹ ਇਹੋ ਜਿਹਾ ਮੋਲ ਬਣ ਗਿਆ ਹੈ ਕਿ ਆਪਾਂ ਸ਼ੁਰੂ ਤੋਂ ਅੰਮ੍ਰਿਤਸਰ ਰਹਿ ਰਹੇ ਕਿ ਅੰਮ੍ਰਿਤਸਰ ਛੱਡ ਕੇ ਚਲੀ ਜਾਈਏ you ਆਪਾਂ ਕੰਪਲੀਟ ਕੀਤੀ ਹੀ ਬਸ ਮੈਂ ਆਬ ਆ ਮੰਗ ਕਰਨਾ ਚਾਹਨੀ ਕਿ ਮੈਨੂੰ ਸਿਕਿਉਰਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ ਮੈਂ ਜੋ ਇਹ ਚਾਹੁੰਦੇ ਸੀ ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ ਆਪਾਂ ਉਹ ਪੋਸਟ ਨਹੀਂ ਕਰ ਰਹੇ ਜੋ ਇਹਨਾਂ ਨੇ ਸਾਨੂੰ ਕਹਿ ਰਹੇ ਨੇ ਜੋ ਡਬਲ ਮੀਨਿੰਗ ਸੀ ਜੋ ਵੈਦਾ ਵਾਲੀ ਸੀ ਇਹਨਾਂ ਨੇ ਵੈਦਾ ਦੇ ਨਾਲ ਵੀ ਆਪਸ ਚ ਗੱਲਬਾਤ ਕਰਕੇ ਕਲੀਅਰ ਕਰ ਲਿੱਤਾ ਹੋਇਆ ਤੇ ਮੇਰੇ ਨਾਲ ਵੀ ਕਲੀਅਰ ਕਰ ਲਿੱਤਾ ਹੀ ਇਹਨਾਂ ਨੇ ਲਿਖਤੀ ਰੂਪ ਚ ਵੀ ਮੇਰੇ ਕੋਲ ਹੈਗਾ ਵਾ ਪੁਲਿਸ ਸਟੇਸ਼ਨ ਅੱਜ ਨਹੀਂ ਕੀਤੇ ਅੱਜ ਆਪਾਂ ਜਾਣਾ ਹੁਣ ਪੁਲਿਸ ਕੰਪਲੀਟ ਕਰਵਾਉਣ ਵੀਡੀਓ ਤੁਹਾਡੇ ਸਾਹਮਣੇ ਆਈਮ ਬੁਲ ਮਹਿਰੂਦੀ ਜਿਹੜਾ ਅੱਜ ਤਾਂ ਸਵੇਰੇ ਸਵੇਰੇ ਮੇਰੇ ਕੋ ਵੀਡੀਓ ਮੈਨੂੰ ਸਾਹਮਣੇ ਆਈ ਹੈ ਉੱਥੋਂ ਤਾਂ ਲੱਗਿਆ ਤੁਹਾਨੂੰ ਵੀ ਧਮਕੀ ਦਿੱਤੀ ਗਈ ਹੈ ਹਾਂਜੀ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ ਮੈਨੂੰ ਉਹਦਾ ਪਹਿਲਾਂ ਨਹੀਂ ਪਤਾ ਸੀ ਮੈਨੂੰ ਕੱਲ ਕੱਲ ਪਤਾ ਲੱਗਾ ਕਿ ਉਹਨਾਂ ਦੀ লাশ ਲੱਭੀ ਹੈ ਬਸ ਮੈਂ ਥੋੜਾ ਥੋੜਾ ਸੁਣਿਆ ਹੀਗਾ ਉਹਨਾਂ ਬਾਰੇ ਕਿ ਮੈਨੂੰ ਇਹਨਾਂ ਨੇ ਨਹੀਂ ਪਤਾਈ ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਾਂ ਮਾਰਿਆ ਪਰ ਕੋਈ ਕੋਈ ਬੰਦਾ ਗਲਤੀ ਕਰ ਲੇ ਉਹਨੂੰ ਹੋਰ ਵੀ ਸਮਝਾਉਣ ਦੇ ਤਰੀਕੇ ਹੁੰਦੇ ਆ ਹਰ ਕਿਹ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ ਐਂ ਤਾਂ ਮਾਰ ਕੇ ਕਿਸੇ ਨੂੰ ਆਪਾਂ ਮੰਨਣ ਲਾਪੇ ਫ ਪਾਲ ਮੈਰੋ ਦਾ ਕਹਿਣਾ ਸੀ ਕਿ ਤੁਹਾਨੂੰ ਵੀ ਸਮਝਾਇਆ ਗਿਆ ਸੀ ਪਰ ਤੁਸੀਂ ਸਮਝੇ ਨਹੀਂ ਤੁਸੀਂ ਪਹਿਲਾਂ ਪੋਸਟ ਵੀ ਕੀਤੀ ਹੋਣੀ ਆਪਾਂ ਪੋਸਟ ਕੀਤੀ ਸੀਗੀ ਆਪਾਂ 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 ਪੋਸਟ ਕੀਤੀਆਂ ਹੀ ਸਾਰੀਆਂ ਵੀਡੀਓ ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਹੀ ਵੈਦਾ ਵਾਲੀਆਂ ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਹੀ ਇਹਨਾਂ ਨੇ ਖੁਦ ਸਾਡੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲੀਆਂ ਹੀ ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹਦੀ ਪੋਸਟ ਹੋਈ ਹੋਵੇ ਆਪਾਂ ਕੋਈ ਪੋਸਟ ਨਹੀਂ ਕੀਤੀ ਹੀ ਵੀਡੀਓ ਆਪਾਂ ਹੁਣ ਆਪਾਂ ਕੰਟੈਂਟ ਹੀ ਮਿੱਤਰੀ ਮੇਰੀ ਆਈਡੀ ਤੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹਦੀ ਗੰਦੀ ਵੀਡੀਓ ਨਹੀਂ ਹੈਗੀ ਆਪਾਂ ਇੱਕ ਵਾਰੀ ਨਹੀਂ ਚਾਰ ਤੋਂ ਪੰਜ ਛੇ ਵਾਰੀ ਆਪਾਂ ਮਾਫੀ ਮੰਗ ਲਈ ਹਰ ਜਗਤ ਹੀ ਖਲੋਖ ਲੋ ਕਿ ਮਾਫੀਆਂ ਮੰਗਾ ਲੀਆਂ ਪਰ ਇਹਨਾਂ ਨੇ ਫੇਰ ਸਾਨੂੰ ਵੇ ਟਾਰਗੇਟ ਕਰ ਰਹੇ ਨੇ ਕਿ ਤੁਸੀਂ ਤੁਹਾਨੂੰ ਆਪਾਂ ਲਾਸ਼ ਨਹੀਂ ਲੱਪਣੀ ਤੁਹਾਨੂੰ ਇਦਾਂ ਹੋਇਨਾ ਤੁਹਾਨੂੰ ਇਦਾਂ ਹੋਇਨਾ ਪਲੀਜ਼ ਨਾ ਹੋ ਚੀਜ਼ਾਂ ਨੂੰ ਕਹਿ ਰਹੀਆਂ ਕਿ ਮੈਨੂੰ ਪਲੀਜ਼ ਇਹ ਚੀਜ਼ਾਂ ਤੋਂ ਬਾਹਰ ਕੱਢੇ ਤੇ ਮੈਂ ਕੰਟਰੋਵਰਸੀ ਨਹੀਂ ਪੈਣਾ ਚਾਹੁੰਦੀ ਆ ਚੀਜ਼ਾਂ ਦੇ ਕਿਉਂ ਚਲਾ ਰਹੇ ਕਿਉਂ ਚਲਾ ਰਹੇ ਮੈਨੂੰ ਇਹ ਨਹੀਂ ਪਤਾ ਪਲੀਜ਼ ਸਭ ਦਾ ਮਾਹੌਲ ਹੁੰਦਾ ਮਨ ਵਿੱਚ ਕਿਉਂਕਿ ਜਿਉਂ ਐ ਹਮੇ ਧਮਕੀ ਲੱਗਦੀ ਹੈ ਜਾਨ ਨੂੰ ਮਾਰਨ ਦੀ ਫੇਰ ਇੱਥੇ ਉਹ ਕਿਸੇ ਦਾ ਮਾਹੌਲ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਵਾ ਹਰ ਜਗ੍ਹਾ ਤੇ ਕਿਉਂਕਿ ਇਹ ਨਹੀਂ ਪਤਾ ਮੈਂ ਕਿੱਥੇ ਜਾਵਾਂ ਸਾਨੂੰ ਘੇਰ ਲੈਣ ਤੇ ਸਾਨੂੰ ਮਾਰ ਦੇਣ ਜਿੱਦਾਂ ਉਹ ਮਾਰ ਕੀ ਹੈ ਤੇ ਇਹਦਾ ਮੇਰੇ ਨਾਲ ਵੀ ਹੋ ਸਕਦਾ ਮੇਰੀ ਫੈਮਲੀ ਨਾਲ ਵੀ ਹੋ ਸਕਦਾ ਇਹਨਾਂ ਨੇ ਮੈਨੂੰ ਮੇਰੀ ਫੈਮਲੀ ਨੂੰ ਵੀ ਧਮਕੀ ਦਿੱਤੀ ਹੈ